ਸੋਹੀ ਮਨ ਪਾਇਓ।
ਕਰ ਕਿਰਪਾ ਹਰ
ਨਾਮ ਦੇਵਾ। ਸਭ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦਿ ਨਾਨਕ ਮਤ ਪਾਇ। ਸੰਤ ਜਨਾ ਮਿਲੇ ਹਰ ਜਸ ਗਾਇ, ਹਰ ਜਸ ਗਾਇ, ਹਰ ਜਸ ਗਾਇ।
ਸੰਤ ਜਨਾ ਮਿਲ ਹਰਿ ਜਸ ਗਾਇ, ਕੋਟ ਜਨਮ ਕੇ ਦੂਖ ਗਵਾਇ। ਜੋ ਚਾਹਤ ਸੋਈ ਮਨ ਪਾਇ, ਕਰ ਕਿਰਪਾ ਹਰਿ ਨਾਮ ਦਵਾਇ। ਸਰਬ ਸੁਖ ਹਰਿ ਨਾਮ ਬੜਾ, ਗੁਰ ਪ੍ਰਸਾਦਿ ਨਾਨਕ ਮਤ ਪਾਇ।
ਸ਼ਲੋਕ।
ਬਾਬਾ ਜੀ, ਬੋਰਡ ਬੜਾ ਤਗੜਾ ਲੱਗਾ ਜੀ।
ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲੇ ਜਗਤ। ਚੰਗਿਆਈਆਂ
ਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਮ ਤੇ
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਜਿਨੀ ਨਾਮ ਧਿਆਇਆ ਗਏ ਵਸੰਤ।
ਨਾਨਕ ਤੇ ਮੁਖ ਉਜਲੇ।
ਕੇਤੀ ਛੁਟੀ। ਵਾਹਿਗੁਰੂ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਸਿਰਿਆ ਤਿਨੇ ਸਵਾਰਿਆ, ਜਿਨ ਸਿਰਿਆ ਤਿਨੇ ਸਵਾਰਿਆ। ਪਾਤਸ਼ਾਹ ਸੋਢੀ ਪਾਤਸ਼ਾਹ ਗੁਰੂ ਕਹਾਵੈ। ਸੋਢੀ ਪਾਤਸ਼ਾਹ ਸਤਿਗੁਰੂ ਕਹਾ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਤੇ ਜਾਏ ਬਾਹੇ
ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਸੋ
ਥਾਨ ਸੁਹਾਵਾ। ਸਤ ਨਾਮ ਵਾਹਿਗੁਰੂ, ਸਤ ਨਾਮ ਵਾਹਿਗੁਰੂ।